ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਗੁਰੂ ਨਾਨਕ ਪਾਤਸ਼ਾਹ ਜੀ ਕਿਰਪਾ ਕਰਨ। ਮਾਘ ਦਾ ਮਹੀਨਾ ਹੈ ਤੇ ਆਪਾਂ ਸਾਰੇ ਨਾਮ ਜਪੀਏ ਜੀ। ਤੇ ਵਾਹਿਗੁਰੂ ਜੀ, ਨਾਮ ਤੇ ਹਰ ਮਹੀਨੇ ਹੀ ਜਪਣਾ ਹੈ, ਕੋਈ ਆਪਾਂ ਇਹ ਨਹੀਂ ਕਰਨਾ ਵੀ ਇੱਕ ਮਾਘ ਦਾ ਮਹੀਨਾ ਹੀ ਨਾਮ ਜਪਣਾ, ਪਰ ਇਸ ਮਹੀਨੇ ਨੂੰ ਰੱਬ ਨੇ ਬੜੀ ਮਹਾਤਮਾ ਦਿੱਤੀ ਹੈ ਜੀ। ਤੇ ਵਾਹਿਗੁਰੂ ਕਿਰਪਾ ਕਰਨ ਜੀ ਇਹਦੇ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨ ਤੰਗ ਬੜਾ ਕਰਦਾ ਜੀ, ਮਨ ਤੰਗ ਬੜਾ ਕਰਦਾ ਜੀ, ਗੁਰੂ ਜੀ ਨਾਮ ਨੀ ਜਪਦਾ ਤੇਰਾ। ਮਨ ਤੰਗ ਬੜਾ ਕਰਦਾ ਜੀ, ਗੁਰੂ ਜੀ ਨਾਮ ਨੀ ਜਪਦਾ ਤੇਰਾ। ਇਹਨੂੰ ਸਮਝਾਵੋ ਜੀ ਗੁਰੂ ਜੀ, ਵਸ ਨਹੀਂ ਚੱਲਦਾ ਮੇਰਾ। ਇਹਨੂੰ ਸਮਝਾਵੋ ਜੀ ਗੁਰੂ ਜੀ, ਵਸ ਨਹੀਂ ਚੱਲਦਾ ਮੇਰਾ। ਬਾਰ ਬਾਰ ਮੈਂ ਮੋੜਾਂ ਇਹਨੂੰ, ਇਹ ਨਹੀਂ ਮੇਥੋਂ ਮੁੜਦਾ। ਬਾਰ ਬਾਰ ਮੈਂ ਮੋੜਾਂ ਇਹਨੂੰ, ਇਹ ਨਹੀਂ ਮੇਥੋਂ ਮੁੜਦਾ। ਬੜਾ ਰਵਾਂ ਇਹਨੂੰ ਸਮਝਾਉਂਦਾ, ਨਾਮ ਨਾਲ ਨਹੀਂ ਜੁੜਦਾ। ਇਹਨੂੰ ਸੰਗਲੀ ਪਾਓ ਜੀ, ਇਹਨੂੰ ਸੰਗਲੀ ਪਾਓ ਜੀ, ਗੁਰੂ ਜੀ ਨਾਮ ਨੀ ਜਪਦਾ ਤੇਰਾ। ਮਨ ਤੰਗ ਬੜਾ ਕਰਦਾ ਜੀ, ਗੁਰੂ ਜੀ ਨਾਮ ਨੀ ਜਪਦਾ ਤੇਰਾ। ਇਹਨੂੰ ਆਪਣਾ ਬਣਾਵੋ ਜੀ, ਗੁਰੂ ਜੀ ਨਾਮ ਨੀ ਜਪਦਾ ਤੇਰਾ। ਹਰਦਮ ਰਹੇ ਵਾਹਿਗੁਰੂ ਕਰਦਾ, ਐਸਾ ਇਹਨੂੰ ਕਰ ਦਿਓ। ਹਰਦਮ ਰਹੇ ਵਾਹਿਗੁਰੂ ਕਰਦਾ, ਐਸਾ ਇਹਨੂੰ ਕਰ ਦਿਓ। ਨਾਮ ਖੁਮਾਰੀ ਨਸ ਨਸ ਭਰ ਦੋ, ਹੁਣ ਤਾਂ ਕਿਰਪਾ ਕਰ ਦੋ। ਨਾਮ ਖੁਮਾਰੀ ਨਸ ਨਸ ਭਰ ਦੋ, ਹੁਣ ਤਾਂ ਕਿਰਪਾ ਕਰ ਦੋ। ਇਹਨੂੰ ਨਾਮ ਜਪਾਵੋ ਜੀ, ਇਹਨੂੰ ਨਾਮ ਜਪਾਓ ਜੀ, ਗੁਰੂ ਜੀ ਨਾਮ ਨੀ ਜਪਦਾ ਤੇਰਾ। ਕੀਰਤਨ ਵਿੱਚ ਲਾਓ ਜੀ, ਕੀਰਤਨ ਵਿੱਚ ਲਾਓ ਜੀ, ਗੁਰੂ ਜੀ ਨਾਮ ਨੀ ਜਪਦਾ ਤੇਰਾ। ਮਨ ਤੰਗ ਬੜਾ ਕਰਦਾ ਜੀ, ਮਨ ਤੰਗ ਬੜਾ ਕਰਦਾ ਜੀ, ਗੁਰੂ ਜੀ ਨਾਮ ਨੀ ਜਪਦਾ ਤੇਰਾ। ਇਹਨੂੰ ਸੰਗਲੀ ਪਾਓ ਜੀ, ਇਹਨੂੰ ਸੰਗਲੀ ਪਾਓ ਜੀ, ਇਹ ਤੋਂ ਨਾਮ ਜਪਾਵੋ ਜੀ, ਗੁਰੂ ਜੀ ਨਾਮ ਨੀ ਜਪਦਾ ਤੇਰਾ। ਮਨ ਤੰਗ ਬੜਾ ਕਰਦਾ ਜੀ, ਗੁਰੂ ਜੀ ਨਾਮ ਨੀ ਜਪਦਾ ਤੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।